রোকো এম র ਚਲੋ ਸਾਹਿਬ ਸ਼ਾਬਾਸ਼ ਜੈ ਜੀ ਚਲੋ ਸ਼ਾਬਾਸ਼ ਹੁਣ ਕਾਂਗਰਸ ਪਾਰਟੀ ਖੁਬ ਕੁਛ ਬੰਦੇ ਇੱਥੇ ਆਏ ਹੋਏ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਵੋਟ ਹੀ ਨਹੀਂ ਕਦੀ ਪਾਈ ਨਾ ਉਹਨਾਂ ਨੇ ਵੋਟ ਪਾਈ ਨਾ ਕਦੀ ਕਾਂਗਰਸ ਦਾ ਸਮਰਥਨ ਕੀਤਾ ਤੇ ਹੁਣ ਇੱਥੇ ਮੀਟਿੰਗਾਂ 'ਚ ਬੈਠੇ ਹੋਏ ਤੇ ਬੋਲਣ ਦਾ ਸਮਾਂ ਮੰਗ ਰਹੇ ਆ ਸਾਡੀ ਡਿਮਾਂਡ ਇਹ ਸੀਗੀ ਵੀ ਇਹਨਾਂ ਨੂੰ ਬੋਲਣ ਨਾ ਦਿੱਤਾ ਜਾਵੇ ਜਦ ਇਹਨਾਂ ਨੇ ਸਾਨੂੰ ਵੋਟ ਹੀ ਨਹੀਂ ਪਾਣੀ ਕਾਂਗਰਸ ਨੂੰ ਫਿਰ ਇਹਨਾਂ ਨੂੰ ਬੋਲਣ ਕਿਉਂ ਦੇਣਾ ਉਹ ਕਿਥੇ ਦੇ ਵਰਕਰ ਸੀ ਕਿ ਨਵੇਂ ਸਾਹਿਬ ਕਿਥੇ ਹਨ ਅਨੰਦਪੁਰ ਸਾਹਿਬ ਵਾਲਕੇ ਅਨੰਦਪੁਰ ਸਾਹਿਬ ਤੁਸੀਂ ਕਿੱਥੇ ਦੇ ਹੋ ਅਸੀਂ ਵੀ ਅਨੰਦਪੁਰ ਦੇ ਤੁਸੀਂ ਬਨਪੁਰ ਸਾਹਿਬ ਦਾ ਸਮਰਥਕ ਹੋ ਕਿਹਨਾ ਦੇ ਢਿੱਲੋ ਸਾਹਿਬ ਦੇ ਮਨੀਸ਼ ਤਵਾੜੀ ਜੀ ਨੂੰ ਪਤਾ ਹੋਣਾ ਜਿਹੜੇ ਉਹਨਾਂ ਨੂੰ ਲੈ ਕੇ ਘੁੰਮਦੇ ਆ ਅਜਿਹਾ ਹੁਣ ਪਾਰਟੀ ਦੇ ਵੀ ਮੰਗ ਕਰਦੇ ਵੀ ਇਹਨਾਂ ਨੂੰ ਟਿਕਟ ਨਾ ਦਿੱਤੀ ਜਾਵੇ ਜੇ ਟਿਕਟ ਇਹਨਾਂ ਨੂੰ ਦੇਣੀ ਤੇ ਜਿਨ੍ਹਾਂ ਨੇ ਕਾਂਗਰਸ ਨੂੰ ਕਦੀ ਵੋਟ ਨਹੀਂ ਪਾਈ ਉਹੀ ਵੋਟ ਪਾਉਂਗੇ ਜਿਹੜੇ ਕਾਂਗਰਸੀ ਵਰਕਰ ਹੈ ਉਹ ਘਰੇ ਬੈਠਣਗੇ ਜੇ ਤੁਸੀਂ ਵਿਰੋਧ ਕੀਤਾ ਅਸੀਂ ਵਿਰੋਧ ਕਰਦੇ ਹਾਂ ਮਨੀਸ਼ ਤਵਾੜੀ ਨੂੰ ਕਾ ਇੱਕ ਨਾ ਦਿੱਤੀ ਜਾਵੇ ਮਨੀਸ਼ ਤਵਾੜੀ ਨੂੰ ਬਿਲਕੁਲ ਟਿਕਟ ਨਾ ਦਿੱਤੀ ਜਾਵੇ ਕਿਸੇ ਲੋਕਲ ਬੰਦੇ ਨੂੰ ਟਿਕਟ ਦਿੱਤੀ ਜਾਵੇ ਜਿਹੜਾ ਸਾਡੇ ਹਲਕੇ ਦਾ ਹੋਵੇ ਇਹ ਕਦੇ ਲੁਧਿਆਣੇ ਤੋਂ ਲੜਦਾ ਕਦੀ ਜੇ ਇਹਨੂੰ ਫੋਨ ਕਰੋ ਤਾਂ ਇਹ ਕਹਿੰਦਾ ਇੱਕ ਲੁਧਿਆਣੇ ਦਾ ਕੋਈ ਹੈਗਾ ਪਤਾ ਨਹੀਂ ਕਿ ਅੱਜ ਦਾ ਕੋਈ ਪੀਏ ਹੈ ਕੌਣ ਹੈ ਉਹਦੇ ਨਾਲ ਗੱਲ ਕਰੋ ਵੋਟ ਅਸੀਂ ਤੈਨੂੰ ਪਾਈ ਗੱਲ ਕਦੇ ਲੋਕਾਂ ਦੇ ਵਿੱਚ ਵੀ ਨਹੀਂ ਵਿਚਰਦਾ ਜੀ ਉਹ ਵੀ ਬਹੁਤ ਕੁਝ ਹੋ ਗਿਆ ਇੱਥੇ ਜਿਹੜਾ ਝਗੜਾ ਹੋਇਆ ਸੀ ਢਿੱਲੋਂ ਦਾ ਹੀ ਪੁਆਇੰਟ ਕੀਤੇ ਬੰਦੇ ਸੀਗੇ ਸਾਰੇ ਢਿੱਲੋਂ ਦੇ ਹਾਂ ਢਿੱਲੋਂ ਪਾਰਟੀ ਦਾ ਨੁਕਸਾਨ ਕਰਦਾ ਹਿਮਾਂਸ਼ੂ ਟੰਡਨ ਆ ਜੀ ਮੈਂ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਆ ਕਾਂਗਰਸ ਦਾ ਨਹੀਂ ਨਹੀਂ ਅਸੀਂ ਕਰ ਰਹੇ ਸੀ ਕਿ ਆਪਾਂ ਕਿਤੇ ਕਈ ਵਾਰ ਕਈ ਵਾਰ ਗੱਲਾਂ ਠੰਡੀਆਂ ਕਰਨ ਨੂੰ ਥੋੜਾ ਜਿਹਾ ਜੋਸ਼ ਰੱਖਣਾ ਹੁੰਦਾ ਆਪਸ ਦੋ ਗਰੁੱਪਾਂ ਦਾ ਇਸ਼ੂ ਸੀਗਾ ਉਹਨਾਂ ਨੂੰ ਬਸ ਠੰਡ ਠੰਡੌੜਾ ਸੀਗਾ ਹੋਰ ਕੁਝ ਨਹੀਂ ਉਸੇ ਬਹੁਤ ਟੈਜੀ ਸੀ ਗਿਆ ਉਹਦੇ ਲਈ ਮੈਂ ਤਾਂ ਜਦੋਂ ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਉਣ ਦੇ ਵਿੱਚ ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਣਾ ਹੁੰਦਾ ਵਾ ਵੀ ਨਹੀਂ ਨਾ ਕਰੋ ਨਾ ਕਰੋ ਉਦੋਂ ਕਿ ਗਰਮਾ ਗਰਮੀ ਹੋ ਚੁੱਕੀ ਸੀ ਤੇ ਤਾਂ ਕਰਕੇ ਠੰਡ ਠੰਡੋਲਾ ਕਰ ਰਹੇ ਕਰਨ ਕਿਸ ਲਈ ਕਿਸ ਬਾਤ ਉਹ ਕਹਿੰਦੇ ਨੇ ਕਿ ਉਹ ਕਾਂਗਰਸੀ ਨਹੀਂ ਇਹ ਵੋਟ ਨਹੀਂ ਪਾਉਂਦੇ ਫਿਰ ਵੀ ਅੱਜ ਇਸ ਤਰ੍ਹਾਂ ਕਰ ਰਹੇ ਨੇ ਨਹੀਂ ਉਹਦੇ ਅੰਦਰ ਕਾਂਗਰਸੀ ਦਾ ਮਸਲਾ ਕੋਈ ਹੋਰ ਮਸਲੇ ਕਈ ਮਸਲੇ ਜੁੜ ਜਾਂਦੇ ਆ ਵਰਕਰਾਂ ਦੀ ਭਾਵਨਾ ਹੁੰਦੀ ਆ ਕਿਸੇ ਨੂੰ ਬੋਲਣ ਦਿੱਤਾ ਗਿਆ ਕਿਸੇ ਨੂੰ ਨਹੀਂ ਬੋਲਣ ਦਿੱਤਾ ਗਿਆ ਥੱਲੋ ਭਾਵਨਾ ਆਈ ਸੀ ਅਸੀਂ ਚਾਹੁੰਦੇ ਸੀ ਵੀ ਡਿਕੋਰਮ ਬਣਿਆ ਰਹੇ ਇਸ ਤੋਂ ਇਲਾਵਾ ਕੋਈ ਮਸਲਾ ਨਹੀਂ